ਮਿੱਤਰੋ, ਅੱਜ ਤੁਹਾਡੇ ਨਾਲ ਬੜੀ ਹੀ ਦੁਖਦਾਈ ਘਟਨਾ ਸਾਂਝੀ ਕਰਨ ਲੱਗੇ ਹਾਂ। ਇਹ ਦੁਖਦਾਈ ਖਬਰ ਪਿੰਡ ਝੋਕਰੇ, ਜ਼ਿਲ੍ਹਾ ਫਿਰੋਜ਼ਪੁਰ ਦੀ ਹੈ, ਜਿੱਥੇ ਇੱਕ ਨੌਜਵਾਨ ਕਿਸਾਨ ਦਾ ਟਰੈਕਟਰ ਖੇਤ 'ਚ ਰਾਹ ਤੇ ਦਰਖਤਾਂ ਦੀ ਛਾਵੇਂ ਖੜਾ ਅੱਗ ਦੀ ਲਪੇਟ 'ਚ ਆਉਣ ਦੀ ਸੂਚਨਾ ਮਿਲੀ ਹੈ। ਅੱਗ ਤੇ ਕਾਬੂ ਪਾਉਣ ਦੀਆਂ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਲਟ-ਲਟ ਕੇ ਬਲ ਟਰੈਕਟਰ ਕਿਸਾਨ ਦੀਆਂ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਿਆ। ਬੇਬਸ ਕਿਸਾਨ ਧਾਹਾਂ ਮਾਰਦਾ ਰੋਂਦਾ ਹੋਇਆ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ। ਪਤਾ ਚੱਲਿਆ ਕਿ ਕਿਸਾਨ ਨੇ ਅਕਤੂਬਰ ਦੋ ਹਜ਼ਾਰ ਤੇਈ 'ਚ ਅਜੇ ਨਵਾਂ ਟਰੈਕਟਰ ਲਿਆਂਦਾ ਸੀ ਅਤੇ ਉਸ ਦੇ ਅਜੇ ਚਾਅ ਵੀ ਪੂਰੇ ਨਹੀਂ ਸਨ ਹੋਏ ਕਿ ਅੱਜ ਇਹ ਘਟਨਾ ਵਾਪਰ ਗਈ। ਅੱਗ ਦਾ ਕਾਰਨ ਖੇਤਾਂ 'ਚ ਕਣਕ ਦੇ ਨਾੜ ਨੂੰ ਲੱਗੀ ਤੁਰੀ ਫਿਰਦੀ ਅੱਗ ਹੋਣ ਬਾਰੇ ਪਤਾ ਲੱਗਿਆ। ਸਥਾਨਕ ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਇਸ ਪੀੜਤ ਨੌਜਵਾਨ ਕਿਸਾਨ ਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਪਿਤਾ ਸਰਦਾਰ ਸੁਖਮੰਦਰ ਸਿੰਘ ਸੁੱਖਾ ਮਾਨ ਅਕਾਲ ਚਲਾਣਾ ਕਰ ਗਿਆ ਸੀ ਅਤੇ ਹੁਣ ਦੂਜਾ ਵੱਡਾ ਨੁਕਸਾਨ ਚਾਵਾਂ ਤੇ ਉਤਸ਼ਾਹ ਨਾਲ ਖਰੀਦਿਆ ਨਵਾਂ ਟਰੈਕਟਰ ਅੱਗ ਦੀ ਭੇਟ ਚੜ੍ਹਨ ਨਾਲ ਹੋ ਗਿਆ। ਮੌਕੇ ਤੇ ਖੜੇ ਲੋਕਾਂ ਨੇ ਇਹ ਵੀ ਦੱਸਿਆ ਕਿ ਉਹ ਨਜ਼ਦੀਕ ਹੀ ਮੋਟਰ ਤੇ ਖੜੇ ਸਨ, ਅੱਗ ਆਉਂਦੀ ਵੇਖ ਟਰੈਕਟਰ ਨੂੰ ਬਚਾਉਣ ਲਈ ਭੱਜੇ ਤੇ ਆਏ ਵਾਵਰੋਲੇ ਕਾਰਨ ਦੇਖਦੇ ਹੀ ਦੇਖਦੇ ਅੱਗ ਟਰੈਕਟਰ ਨੂੰ ਘੇਰ ਲਿਆ। ਟਰੈਕਟਰ ਤੇ ਫਾਈਬਰ ਤੇ ਪਲਾਸਟਿਕ ਦੀ ਭਰਮਾਰ ਹੋਣ ਕਰਕੇ ਅੱਗ ਡੀਜ਼ਲ ਵਾਲੀ ਟੈਂਕੀ ਨੂੰ ਪੈ ਗਈ। ਟੈਂਕੀ ਫਟਣ ਕਾਰਨ ਦੂਰ ਦੂਰ ਤੱਕ ਅੱਗ ਦੀਆਂ ਲਪਟਾਂ ਗਈਆਂ ਤੇ ਸਾਰਾ ਟਰੈਕਟਰ ਅੱਗ ਲਪੇਟ 'ਚ ਆ ਗਿਆ। ਅੱਗ ਲੱਗਣ ਦਾ ਪਤਾ ਚੱਲਣ ਤੇ ਪਿੰਡ ਦੇ ਲੋਕ ਵੱਡੀ ਗਿਣਤੀ 'ਚ ਪਾਣੀ ਦੀਆਂ ਟੈਂਕੀਆਂ ਅਤੇ ਹੋਰ ਸੰਦ ਲੈ ਕੇ ਮੌਕੇ ਤੇ ਪਹੁੰਚੇ। ਫਾਇਰ ਬ੍ਰਿਗੇਡ ਦੀ ਗੱਡੀ ਵੀ ਮੌਕੇ ਤੇ ਬੁਲਾਈ ਗਈ, ਪਰ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਟਰੈਕਟਰ ਸੜਨ ਤੋਂ ਨਹੀਂ ਬਚਾਇਆ ਜਾ ਸਕਿਆ, ਜਿਸ ਕਾਰਨ ਕਿਸਾਨ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਘਟਨਾ ਸੰਬੰਧੀ ਦੱਸਣ ਤੋਂ ਕਿਸਾਨ ਅਸਮਰਥ ਸੀ, ਦੁਖੀ ਮਨ ਨਾਲ ਰੋਹ ਕੁਰਲਾ ਰਿਹਾ ਸੀ। ਆ ਵੀਰੋ, ਬੜੀ ਦੁਖਦਾਈ ਘਟਨਾ ਵਾਪਰੀ ਹੈ, ਬੜੀ ਹੀ ਕੁਦਰਤੀ ਕਰੋਪੀ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਝੋਗਰੇ ਵਿਖੇ ਵਾਪਰੀ, ਜਦੋਂ ਇੱਕ ਕਿਸਾਨ ਨੇ ਆਪਣੇ ਲੱਖਾਂ ਰੁਪਏ ਖਰਚ ਕੇ ਕੁਝ ਸਮਾਂ ਪਹਿਲਾਂ ਹੀ ਲਿਆ ਜੌਂਡੀਅਰ ਟਰੈਕਟਰ ਅੱਗ ਦੀ ਭੇਟ ਚੜ ਗਿਆ। ਟਰੈਕਟਰ ਜਿਹੜਾ ਪੰਜ ਛੇ ਮਹੀਨੇ ਪਹਿਲਾਂ ਹੀ ਹਜੇ ਕਿਸਾਨ ਵੀਰੋਂ ਫੋਰ ਬਾਈ ਫੋਰ ਲਿਆ ਗਿਆ ਸੀ, ਕਿਵੇਂ ਉਹ ਅੱਗ ਦੀ ਲਪੇਟ 'ਚ ਆਉਣ ਕਰਕੇ ਦੇਖੋ ਤੁਸੀਂ ਸੜ ਕੇ ਸੁਆਹ ਹੋ ਚੁੱਕਾ ਹੈ। ਟਾਇਰ ਵੀ ਪੂਰੀ ਤਰ੍ਹਾਂ ਸੜ ਚੁੱਕੇ ਆ, ਹਰ ਚੀਜ਼ ਉਹਦੇ ਕੁਝ ਵੀ ਨਹੀਂ ਬਚਿਆ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀਰ ਦੇ ਦੁੱਖ ਨੂੰ ਸਾਂਝਾ ਕਰਨ ਦੀ।
ਆ ਬਾਪੂ ਜੀ, ਕੀ ਗੱਲ ਹੋਈ?
ਇਹ ਜੀ ਟਰੈਕਟਰ ਨਹੀਂ ਗਿਆ ਚੋਏ, ਅਸੀਂ ਤੇ ਭੱਜ ਕੇ ਆਏ ਪਿੰਡੋਂ।
ਆ ਬਾਈ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਹਾਂ ਗੁਰਪ੍ਰੀਤ ਸਿੰਘ ਜੀ, ਕੀ ਅੱਜ ਝੋਕ 'ਚ ਜਿਹੜੀ ਘਟਨਾ ਘਟੀ ਹੈ, ਕੀ ਕੀ ਨੁਕਸਾਨ ਹੋਇਆ? ਅੱਛਾ।
ਇਹ ਟਰੈਕਟਰ ਇਹਨੇ ਵੀਰ ਨੇ ਇੱਥੇ ਲਿਆ ਕੇ ਰਸਤੇ 'ਚ ਠੱਲਿਆ, ਟਰੈਕਟਰ ਵੀ ਅੱਗ ਦੀ ਲਪੇਟ 'ਚ ਆ ਕੇ ਬੁਰੀ ਤਰ੍ਹਾਂ ਸੜ ਗਿਆ।
ਹੂੰ ਅੱਛਾ ਗਿਆ ਜੀ।
ਕੋਸ਼ਿਸ਼ ਇਹਨੇ ਬਹੁਤ ਕੀਤੀ, ਪਰ ਉਹ ਟੈਂਕੀ ਫਟਣ ਤੋਂ ਬਾਅਦ ਫਿਰ ਇਸ ਤੋਂ ਵੱਸ ਨਹੀਂ ਚੱਲਿਆ, ਫਿਰ ਇਹ
ਮਤਲਬ ਜਿਹੜੀ ਅੱਗ ਆ ਉਹ ਟਰੈਕਟਰ ਨੂੰ ਪੂਰੀ ਤਰ੍ਹਾਂ ਉਹਨੇ ਲਪੇਟ 'ਚ ਲੈ ਲਿਆ ਤੇ ਜਿਹੜੇ ਤੇਲ ਵਾਲੀ ਟੈਂਕੀ ਉਹ ਫਟ ਗਈ,
ਲਪੇਟ 'ਚ ਲੈ ਚੁੱਕੀ ਸੀ ਬਿਲਕੁਲ। ਕੁਛ ਵਾਢੇ ਦਾ ਖੜਾ ਸੀਗਾ, ਉਹ ਵੱਢ ਨੂੰ ਵੀ ਲੱਗ ਗਈ, ਉਹਨੂੰ ਬਚਾਉਣ ਵਾਲੇ ਪਾਸੇ ਹੋ ਗਿਆ ਤੇ ਉਹ ਖੁਦ ਉਧਰੋਂ ਟਰੈਕਟਰ ਵਾਲੇ ਪਾਸੇ ਹਵਾ ਦਾ ਵੀ ਰੋਲਾ ਆ ਗਿਆ ਤੇ ਟਰੈਕਟਰ ਨੂੰ ਆ ਗਿਆ ਲਪੇਟ।
ਟਰੈਕਟਰ ਵੀ ਉਹਦੀ ਲਪੇਟ 'ਚ ਆ ਗਿਆ।
ਹਾਂਜੀ,
ਹਾਂ ਬਿਲਕੁਲ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮਨਪ੍ਰੀਤ ਸਿੰਘ ਆ ਜੀ ਮੇਰਾ ਨਾਮ।
ਸਤਿ ਸ਼੍ਰੀ ਅਕਾਲ। ਮਨਪ੍ਰੀਤ ਸਿੰਘ ਜੀ, ਕੀ ਘਟਨਾ ਕੀ ਹੋਇਆ, ਵਾਪਰਿਆ ਕਿਵੇਂ ਸਾਰਾ?
ਘਟਨਾ ਜੀ ਆ ਆਪਣਾ ਇਹਦਾ ਜੀ ਗੁਰਵਿੰਦਰ ਸਿੰਘ ਦਾ ਟਰੈਕਟਰ ਸੀਗਾ ਜੀ, ਆ ਜ਼ਮੀਨ ਵੀ ਇਹਦੀ ਹੈ ਜੀ, ਤੇ ਅੱਗ ਲੱਗ ਗਈ, ਉਦੋਂ ਟਰੈਕਟਰ ਨੂੰ ਲੱਗ ਗਈ ਤੇ ਡੀਜ਼ਲ ਦੀ ਟੈਂਕੀ ਫਟ ਗਈ ਜੀ, ਬਸ ਕੰਟਰੋਲ ਹੀ ਨਹੀਂ ਹੋਈ ਉਹਦੇ ਬਾਅਦ।
ਜੀ।
ਡੀਜ਼ਲ ਦੀ ਡੀਜ਼ਲ ਦੀ ਟੈਂਕੀ ਫਟਣ ਕਾਰਨ ਕੰਟਰੋਲ ਹੀ ਨਹੀਂ ਹੋਈ, ਬੇਕਾਬੂ ਹੋ ਗਈ।
ਜਿਹੜੀ ਅੱਗ ਬੇਕਾਬੂ ਹੋ ਗਈ
ਬਾਕੀ ਸਾਰੇ ਨਗਰ ਨਿਵਾਸੀਆਂ ਨੇ ਜ਼ੋਰ ਬਹੁਤ ਮਾਰਿਆ, ਫਾਇਰ ਬ੍ਰਿਗੇਡ ਵੀ ਆਈ, ਪਰ ਟਰੈਕਟਰ ਨਹੀਂ ਬਚਾ ਸਕੇ।
ਜੀ।
ਇਹ ਬਾਈ ਨੌ ਨੂੰ ਲਿਆ ਸੀਗਾ ਜੀ, ਬਾਈ ਸਤੰਬਰ ਨੂੰ, ਆ ਪਿਛਲੇ ਬਾਈ ਨੌ ਨੂੰ, ਬਾਈ ਸਤੰਬਰ ਨੂੰ।
ਪਿਛਲੇ ਸਾਲ।
ਕੀ ਕਿਸਾਨ ਦਾ ਨਾਮ ਕੀ ਹੈ ਜਿਨ੍ਹਾਂ ਦਾ ਟਰੈਕਟਰ?
ਗੁਰਵਿੰਦਰ ਸਿੰਘ son of Sukhwinder Singh ji.
Singh, ਪਿੰਡ ਚੋਕਰੀ।
ਬਿਲਕੁਲ, ਗਰੀਬ ਪਰਿਵਾਰ ਨਾਲ ਬਹੁਤ ਧੱਕਾ ਹੋਇਆ ਜੀ।
ਹਾਂ ਬਿਲਕੁਲ, ਬਹੁਤ ਜ਼ਿਆਦਾ ਧੱਕਾ ਹੋਇਆ। ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਨੇ, ਨਗਰ ਨੇ ਆ ਕੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜੇ ਟਾਇਰ ਦੇਖੋ ਤੁਸੀਂ, ਟਾਇਰ ਟਰੈਕਟਰ ਦੇ ਪੂਰੀ ਤਰ੍ਹਾਂ ਸੜ ਚੁੱਕਿਆ ਹੈ, ਟਰੈਕਟਰ ਪੂਰੀ ਤਰ੍ਹਾਂ ਜਲ ਚੁੱਕਾ ਅੱਗ ਦੀ ਲਪੇਟ ਚ ਆਉਣ ਕਰਕੇ। ਵੇਖੋ ਸੀਟ, ਹਰ ਚੀਜ਼ ਜਿਹੜੀ ਵੀ ਹੈ ਇਹਦੀ ਪੂਰੀ ਤਰ੍ਹਾਂ ਨੁਕਸਾਨਿਆ ਗਿਆ, ਸੌ ਫੀਸਦੀ ਨੁਕਸਾਨ ਆ। ਆਪਾਂ ਕੋਸ਼ਿਸ਼ ਕਰਦੇ ਹਾਂ ਵੀਰ ਨਾਲ ਗੱਲ ਕਰਨ ਦੀ। ਬਾਈ ਜੀ, ਬੜਾ ਮਾੜਾ ਹੋਇਆ ਕਿ ਹੌਸਲੇ ਨਾਲ। ਕੀ ਨਾਮ ਕੀ ਤੁਹਾਡਾ?
ਗੁਰਵਿੰਦਰ ਸਿੰਘ।
ਕਦੋਂ ਲਿਆ ਸੀ ਟਰੈਕਟਰ ਇਹ?
ਸੱਤ ਅੱਠ ਮਹੀਨੇ ਪਹਿਲਾਂ ਲਿਆ।
ਚਲੋ ਹੌਸਲਾ ਕਰੋ, ਇਹ ਕੁਦਰਤੀ ਕਰੋਪੀ ਹੈ, ਇਹ ਵਾਹਿਗੁਰੂ ਕਰੂਗਾ ਕਿਰਪਾ, ਕੋਈ ਗੱਲ ਨਹੀਂ। ਤੇ ਗੱਲ ਕੀ ਬਣੀ ਸੀ? ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੁਛ ਟਰੈਕਟਰ ਨੂੰ ਬਚਾਉਣ ਦੀ?
ਅੱਗ ਬਹੁਤ ਜ਼ਿਆਦਾ ਹੈਗੀ।
ਆ ਵੀਰ ਦਾ ਮਨ ਭਰਿਆ ਆਇਆ ਕਿਉਂਕਿ ਪੁੱਤਾਂ ਵਾਂਗ ਟਰੈਕਟਰ ਹੋਇਆ ਸੀ, ਬੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਲੱਖਾਂ ਰੁਪਏ ਦਾ ਜਿਹੜਾ ਉਹ ਨੁਕਸਾਨ ਹੋਇਆ। ਆਪਾਂ ਦੇਖ ਸਕਦੇ ਹੋ ਤੁਸੀਂ ਟਰੈਕਟਰ ਪੂਰੀ ਤਰ੍ਹਾਂ ਜਿਹੜਾ ਸੜ ਕੇ ਜਿਹੜਾ ਸੁਆਹ ਹੋ ਚੁੱਕਾ। ਹਜੇ ਵੀ ਅੱਗ ਸੁਲਗ ਰਹੀ ਹੈ, ਰਬੜ ਜਲ ਰਹੀ ਹੈ। ਕਿਸਾਨਾਂ ਨੇ ਆਪਦੀ ਪੱਧਰ ਤੇ ਇਕੱਠੇ ਹੋ ਕੇ ਜਿੱਥੇ ਬੁਝਾਏ, ਉੱਥੇ ਫਾਇਰ ਬ੍ਰਿਗੇਡ ਨੇ ਆ ਕੇ ਵੀ ਅੱਗ ਬੁਝਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਆਪ ਜੀ ਬਿਲਕੁਲ ਦੇਖੋ ਤੁਸੀਂ, ਪੂਰੀ ਤਰ੍ਹਾਂ ਜਿਹੜਾ ਕਿਸਾਨ ਦਾ ਨੁਕਸਾਨ ਹੋ ਚੁੱਕਿਆ। ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਜਸਵੰਤ ਸਿੰਘ।
ਜੋਤ ਸਿੰਘ ਜੀ, ਕੀ ਕਹਿਣਾ ਕਹਿ ਰਹੇ ਹੋ, ਅੱਜ ਕਿੱਡੀ ਵੱਡੀ ਘਟਨਾ?
ਕਹਿ ਰਿਹਾ ਵੀ ਛੋਟਾ ਕਿਸਾਨ ਆਪਦੇ ਵੱਲੋਂ ਤਾਂ ਚੰਗੀ ਕੋਸ਼ਿਸ਼ ਕੀਤੀ, ਨਵਾਂ ਟਰੈਕਟਰ ਲੈ ਕੇ ਆਇਆ, ਮੱਚ ਚੁੱਕਾ।
ਹਾਂਜੀ ਜੀ।
ਅਸੀਂ ਮੰਗ ਕਰਦੇ ਹਾਂ ਕਿਸਾਨ ਸਰਕਾਰ ਤੋਂ ਵੀ ਇਸ ਵੀ ਛੋਟੇ ਕਿਸਾਨ ਦੀ ਮਦਦ ਕੀਤੀ ਜਾਵੇ।
ਹਾਂ ਬਿਲਕੁਲ ਜੀ, ਬੜੀ ਲੋੜ ਆ ਅਜਿਹੇ ਮੌਕੇ ਜੋ ਕੁਦਰਤੀ ਕਰੋਪੀ ਛਾਈ ਹੋਵੇ ਨਾਲ ਖੜਨਾ ਚਾਹੀਦਾ ਹੈ। ਹਾਂਜੀ ਗਗਨ ਜੀ, ਕੀ ਕਹਿਣਾ ਆ ਤੁਸੀਂ?
ਬਹੁਤ ਮਾੜੀ ਗੱਲ ਹੋਈ ਜੀ, ਬਹੁਤ ਵੀਰ ਦਾ ਨੁਕਸਾਨ ਹੋ ਗਿਆ।
ਸਾਰੇ ਵੀਰਾਂ ਨੇ ਬਹੁਤ ਮਿਹਨਤ ਕੀਤੀ ਪਰ ਨਹੀਂ ਕਾਬੂ ਨਹੀਂ ਪਾਇਆ ਗਿਆ।
ਹਾਂ
ਕੋਈ ਸਾਰਿਆਂ ਦਾ ਮਨ ਖਰਾਬ ਹੋ ਰਿਹਾ ਵੇਖ ਕੇ, ਐਡਾ ਮਹਿੰਗਾ ਟਰੈਕਟਰ ਸੀ, ਬਿਲਕੁਲ ਨਵਾਂ ਸੀਗਾ ਕਿ ਦੇਖ ਕੇ ਬਹੁਤ ਮਨ ਖਰਾਬ ਹੋ ਰਿਹਾ ਸਾਰਿਆਂ ਦਾ।
ਜੀ।
ਕਿ ਚਲੋ ਵੀਰ ਦੀ ਮਦਦ ਹੋਣੀ ਚਾਹੀਦੀ ਜਿੰਨਾ ਵੀ ਹੋ ਸਕੇ, ਸਾਰੇ ਸੱਜਣਾਂ ਨੂੰ ਬੇਨਤੀ ਵੀ ਮਦਦ ਹੋਵੇ ਵਿਚਾਰੇ ਦੀ।
ਹਜੇ ਕੁਝ ਸਮਾਂ ਪਹਿਲਾਂ ਹੀ ਹੈ ਤਾਂ ਚਾਅ ਵੀ ਮੇਰੇ ਖਿਆਲ ਪੂਰੇ ਨਹੀਂ ਹੋਏ ਸੀ ਟਰੈਕਟਰ ਦੇ।
ਵੀ ਚਲੋ ਭਰਪੂਰ ਤੇ ਹਾਂ ਕੋਈ ਨਹੀਂ ਸੀ, ਬੜੀ ਮਿਹਨਤ ਕੀਤੀ, ਬਹੁਤ ਕੰਮ ਕੀਤਾ, ਅੱਜ ਖਤਮ ਹੋਇਆ ਸੀ, ਅੱਜ ਅਖੀਰਲਾ ਦਿਨ ਸੀਗਾ ਤੇ ਵੀ ਬਹੁਤ ਵਿਚਾਰੇ ਦੀ ਮਦਦ ਹੋਣੀ ਚਾਹੀਦੀ ਹੈ।
ਹਾਂ
ਕਿ ਚਲੋ ਕੋਈ ਰੱਬ ਦੀ ਹੈਗੀ ਜਿਵੇਂ ਕਰੋਪੀ ਹੈ, ਪਰ ਚਲੋ ਵੀ ਜਿਹਦੇ ਨਾਲ ਸਹਿਯੋਗ ਹੋ ਸਕੇ ਕਰਨਾ ਚਾਹੀਦਾ ਸਾਰੇ ਦਾ।
ਆ
ਵੇਖ ਕੇ ਵੀ ਨਵਾਂ, ਬਿਲਕੁਲ ਨਵਾਂ ਟਰੈਕਟਰ ਵਿਚਾਰੇ ਦਾ ਬੱਲੇ ਹੀ ਕੱਖ ਨਹੀਂ ਰਿਹਾ, ਬਹੁਤ ਨੁਕਸਾਨ ਹੋ ਗਿਆ।
ਹਾਂ ਬਿਲਕੁਲ ਜੀ, ਦੇਖੋ ਅ, ਖੇਤ ਟਰੈਕਟਰ ਲੈ ਕੇ ਆਏ ਸੀ, ਅ, ਪਰੜੀ ਤੇ ਟਰੈਕਟਰ ਖੜਾ, ਲੇਕਿਨ ਅੱਗ ਦੀ ਲਪੇਟ ਚ ਆ ਚੁੱਕਾ ਹੈ। ਅ, ਹਾਂਜੀ
ਬਹੁਤ ਮਾੜਾ ਹੈ ਜੀ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਜੀ। ਹੂੰ।
ਆਪਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਲਾਲੀ, ਪਿੰਡ ਚੋਕਰੀਆਰ ਜੀ।
ਲਾਲ ਸਿੰਘ, ਇਹ ਕੀ- ਕੀ ਘਟਨਾ ਕਿਵੇਂ ਵਾਪਰੀ ਸਾਰੀ?
ਇਹ ਜੀ ਘਟਨਾ ਸੀ, ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਗਏ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ, ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇੱਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ 'ਚ ਆ ਗਿਆ।
ਅੱਛਾ, ਹਾਂ ਹਾਂ
ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ ਹਾਂਜੀ, ਰਾਹ ਦੇ ਉੱਤੇ ਛਾਵਾਂ ਇਹ ਸਾਰੇ ਖੜਾ ਹੀ ਟਰੈਕਟਰ ਤਾਂ।
ਓਕੇ, ਆਪਦੇ ਐਨ ਸੇਫ ਠੱਲਿਆ ਸੀ
ਸੇਫ ਥੱਲੇ ਆਈ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀਗਾ, ਪਤਾ ਹੀ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ ਜੀ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਈ ਕੋਸ਼ਿਸ਼ ਕਰਦੇ ਰਹੇ ਆ, ਬਸ ਇਕੱਲਾ ਵਿੱਚ ਮੱਚਿਆ ਨਹੀਂ ਗਿਆ ਜੀ, ਬਸ ਬਾਕੀ ਸਾਰਾ ਕੁਛ ਕੀਤਾ ਜੀ ਇੱਥੇ।
ਹਾਂਜੀ, ਤੁਸੀਂ ਦੇਖਿਆ ਕਿਸੇ ਕਿਸਾਨ ਵੀਰ ਨੇ ਆਪਣੇ ਅ, ਖੇਤ ਟਰੈਕਟਰ ਲੈ ਕੇ ਆਇਆ ਸੀ ਅਤੇ ਉਸ ਦਾ ਟਰੈਕਟਰ ਜਿਹੜਾ ਉਹਨੇ ਰਾਹ ਤੇ ਠੱਲਿਆ ਸੀ, ਛਾਵੇਂ ਠੱਲਿਆ ਸੀ, ਅ, ਦੂਸਰੇ ਪਾਸਿਓਂ ਅੱਗ ਆਉਣ ਨਾਲ ਉਹ ਅੱਗ ਦੀ ਲਪੇਟ 'ਚ ਆ ਗਿਆ। ਅਜੇ ਉਸ ਕਿਸਾਨ ਵੀਰ ਨੇ ਅ, ਸਤੰਬਰ ਲਾਸਟ, ਮਤਲਬ ਅਕਤੂਬਰ 'ਚ ਜਿਹੜਾ ਟਰੈਕਟਰ ਨਵਾਂ ਫੋਰ ਬਾਈ ਫੋਰ ਲੈ ਕੇ ਆਂਦਾ ਸੀ, ਬੜੇ ਚਾਵਾਂ ਨਾਲ ਲੱਖਾਂ ਰੁਪਏ ਖਰਚ ਕੇ ਲਿਆਂਦਾ ਸੀ, ਲੇਕਿਨ ਅੱਜ ਕੁਦਰਤੀ ਕਰੋਪੀ ਨੇ ਉਸਦੇ ਸਾਰੇ ਸੁਪਨੇ ਚਕਨਾਚੂਰ ਕਰ ਦਿੱਤੇ ਤੇ ਪਰਿਵਾਰ ਨੂੰ ਲੱਖਾਂ ਰੁਪਏ ਦਾ ਨੁਕਸਾਨ ਪਹੁੰਚਾਇਆ। ਅ, ਅਸੀਂ ਅ, ਮੰਗ ਕਰਦੇ ਹਾਂ ਸਰਕਾਰ ਪਾਸੋਂ ਕਿ ਉਹ ਕਿਸਾਨ ਦੀ ਬਾਂਹ ਫੜੇ, ਉਸ ਨੂੰ ਲੋੜੀਂਦਾ ਮੁਆਵਜ਼ਾ ਦੇਵੇ। ਇਸ ਛੋਟੇ ਕਿਸਾਨ ਦੀ ਜਿਸ ਨੇ ਅ, ਖੇਤੀਬਾੜੀ ਕਰਕੇ ਆਪਣਾ ਪਰਿਵਾਰ ਪਾਲਣ ਦੀ ਕੋਸ਼ਿਸ਼ ਕੀਤੀ ਸੀ, ਅ, ਜਿਸ ਦਾ ਪਿਤਾ ਵੀ ਥੋੜਾ ਸਮਾਂ ਪਹਿਲਾਂ ਹੀ ਉਹਨਾਂ ਨੂੰ ਸਾਥ ਛੱਡ ਕੇ ਗਿਆ ਸੀ, ਵਿਛੋੜਾ ਦੇ ਕੇ ਗਿਆ ਸੀ ਤੇ ਪਰਿਵਾਰ ਦਾ ਸਾਰਾ ਬੋਝ ਇਸ ਲੜਕੇ ਦੇ ਸਿਰ ਤੇ ਆ, ਗੁਰਵਿੰਦਰ ਸਿੰਘ ਦੇ ਤੇ, ਤੇ ਅੱਜ ਉਸ ਨੂੰ ਕੁਦਰਤੀ ਕਰੋਪੀ ਦਾ ਫਿਰ ਤੋਂ ਸ਼ਿਕਾਰ ਹੋਣਾ ਪਿਆ। ਦੱਸ ਦੇਣ ਤਾਂ ਜੋ ਉਹ ਆਪਣੀ ਆਉਣ ਵਾਲੀ ਫਸਲ ਬੀਜਣ ਲਈ, ਆਪਣੇ ਪਰਿਵਾਰ ਨੂੰ ਅੱਗੇ ਤੋਰਨ ਲਈ ਕਾਮਯਾਬ ਹੋ ਸਕੇ, ਅੱਗੇ ਵਧ ਸਕੇ। ਸਤਿ ਸ਼੍ਰੀ ਅਕਾਲ।
ਚੋ ਲੱਤ ਦੀ ਪਈ ਨਾ ਹੁਣ ਲੱਗਾ ਟਰੈਕਟਰ ਨਾਲ।